ਮੈਂ ਰਾਹੁਲ ਸਿੰਗਲਾ, ਇੰਡੀਅਨ ਟੀਵੀ ਨਿਊਜ਼ ਤੋਂ ਜੀ। ਅੱਜ ਆਪਾਂ ਗੱਲ ਕਰਾਂਗੇ ਹੜ੍ਹ ਪੀੜਤਾਂ ਦੀ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਜੀ ਵੀ ਪਿਛਲੇ ਕੁ ਦਿਨਾਂ 'ਚ ਆਪਣਾ ਹੜ੍ਹ ਆਉਣ ਕਰਕੇ ਬਹੁਤ ਹੀ ਭਾਰੀ ਮਾਤਰਾ ਵਿੱਚ ਨੁਕਸਾਨ ਹੋਇਆ ਸੀਗਾ ਜੀ, ਅਤੇ ਕੁਝ ਕੁ ਜਾਨੀ ਨੁਕਸਾਨ ਹੋਇਆ ਸੀ ਅਤੇ ਕੁਝ ਕੁ ਪਸ਼ੂਆਂ ਦਾ ਨੁਕਸਾਨ ਹੋਇਆ ਸੀਗਾ ਜੀ। ਤੇ ਜਿਵੇਂ ਕਿ ਆਪਾਂ ਜਾਣ ਹਰ ਇੱਕ ਪਿੰਡਾਂ ਵਿੱਚੋਂ, ਹਰ ਇੱਕ ਜ਼ਿਲ੍ਹਿਆਂ ਵਿੱਚੋਂ ਮਦਦ ਗਈ ਹੈ ਜੀ ਉਹਨਾਂ ਦੇ ਹੜ੍ਹ ਪੀੜਤਾਂ ਲਈ। ਜਿਵੇਂ ਹੁਣ ਆਪਾਂ ਇਸ ਟਾਈਮ ਖੜ੍ਹੇ ਬਰਗਾੜੀ ਪਿੰਡ ਵਿੱਚ ਜੀ। ਅੱਜ ਬਰਗਾੜੀ ਦੀ ਆਪਣਾ ਦੁਕਾਨਦਾਰ ਯੂਨੀਅਨ ਵੱਲੋਂ ਵੀ ਅੱਜ ਹੜ੍ਹ ਪੀੜਤਾਂ ਲਈ ਮਦਦ ਜਾਰੀ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕਿ- ਕਿਸ ਪ੍ਰਕਾਰ ਦੀ ਮਦਦ ਜਾ ਰਹੀ ਹੈ ਜੀ ਤੇ ਆਪਣਾ ਕੀ ਕੀ ਸਮਾਨ ਕੁਛ ਲੈ ਕੇ ਚੱਲੇ ਆ ਜੀ। ਆਜੋ ਜੀ। ਹਾਂਜੀ ਸਰ, ਜਿਹੜਾ ਕਿ ਅੱਜ ਆਪਣਾ ਹੜ੍ਹ ਪੀੜਤਾਂ ਲਈ ਤੁਸੀਂ ਦੁਕਾਨਦਾਰ ਯੂਨੀਅਨ ਵੱਲੋਂ ਮਦਦ ਜਾ ਰਹੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਾਰੇ ਦੁਕਾਨਦਾਰ ਯੂਨੀਅਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੈਸੇ ਇਕੱਠੇ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ, ਥੋੜ੍ਹੇ ਲੇਟ ਤਾਂ ਜ਼ਰੂਰ ਹੋ ਗਏ, ਅਸੀਂ ਉਹਨਾਂ ਨੂੰ ਦੇਣ ਜਾ ਰਹੇ ਹਾਂ। ਸਾਡੇ ਸਾਰੇ ਹੀ ਮੈਂਬਰ, ਬਲਜੀਤ ਵਰਗੇ ਥੋੜ੍ਹੇ ਕੰਮ ਸੀ, ਢਿੱਲੋਂ ਸਾਹਿਬ, ਬਾਕੀ ਸਾਰੇ ਸਾਡੇ ਮੈਂਬਰ ਆ ਚੁੱਕੇ ਆ। ਅਸੀਂ ਸਾਰੇ ਹੀ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਪੈਸੇ ਦਿੱਤੇ। ਅਸੀਂ ਗਾਂਹ ਜਾ ਕੇ ਹੜ੍ਹ ਪੀੜਤ ਜਿਹਨਾਂ ਲੋੜਵੰਦ ਵੀਰਾਂ ਨੂੰ ਪੈਸੇ ਦੇ ਵੰਡਾਂਗੇ।
ਠੀਕ ਹੈ। ਨਹੀਂ, ਕਿਸ ਟਾਈਪ ਮਤਲਬ ਕੋਈ ਦਵਾਈ ਬੂਟੀ ਲੈ ਕੇ ਚੱਲੇ ਹੋ, ਖਾਣਾ ਕੁੱਤਾ ਕੇ ਕੁਛ ਹੋਰ ਟਿੱਕੇ ਮਤਲਬ ਲੈ ਕੇ ਚੱਲੇ ਹੋ ਤੁਸੀਂ?
ਅਸੀਂ ਉੱਥੇ ਉਹਨਾਂ ਨੂੰ ਤੇਲ ਦੀ ਲੋੜ ਆ, ਤੇਲ ਦੇਵਾਂਗੇ। ਜੇ ਕੋਈ ਸੀਮੈਂਟ ਵਗੈਰਾ ਜਾਂ ਘਰ ਢਹੇ ਆ ਜਿਨ੍ਹਾਂ ਦੀ, ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਉਸ ਤਰ੍ਹਾਂ ਹੀ ਮਦਦ ਕਰਨ ਨੂੰ ਤਿਆਰ ਆ।
ਠੀਕ ਹੈ। ਜਿਵੇਂ ਕਿ ਆਪਣਾ ਹ- ਬਾਕੀ ਜ਼ਿਲ੍ਹਿਆਂ ਵਿੱਚ ਤਾਂ ਪਹਿਲਾਂ ਹੀ ਮਦਦ ਜਾ ਚੁੱਕੀ, ਤੁਸੀਂ ਇਸ ਵਾਰ ਲੇਟ ਹੋ ਰਹੇ ਹੋ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਥੋੜ੍ਹੇ ਲੇਟ ਸੀ ਇਸ ਤਰ੍ਹਾਂ, ਦੁਕਾਨਦਾਰ ਅ, ਆਪਣੇ ਦੀਵਾਲੀ ਦਾ ਤਿਉਹਾਰ ਸੀਗਾ, ਉਹ ਚੁਲ ਜਾਵੇ ਸੀ, ਇਸ ਕਰਕੇ ਸਾਰੇ ਦੁਕਾਨਦਾਰ ਹੁਣ ਚੱਲੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪ੍ਰਧਾਨ ਜੀ ਖੜੇ ਆ, ਉਹਨਾਂ ਕਰ ਲਓ ਗੱਲ।
ਠੀਕ ਹੈ ਜੀ। ਹਾਂਜੀ, ਇਹ ਆਪਣਾ ਹੈਗੇ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਜੀ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਇਹਨਾਂ ਦੇ ਕੀ ਵਿਚਾਰ ਹਨ। ਹਾਂਜੀ ਸਰ।
ਹਾਂਜੀ, ਜਿਹੜਾ ਆਪਣਾ ਆਪਾਂ ਨੂੰ ਪਤਾ ਹੀ ਆ ਵੀ ਜਿਵੇਂ ਹੜ੍ਹ ਆਏ ਸੀਗੇ, ਉਹਦੇ ਵਿੱਚ ਕਾਫੀ ਨੁਕਸਾਨ ਹੋਇਆ।
ਹਾਂਜੀ
ਜਿਹੜੇ ਏਰੀਏ ਦੇ ਵਿੱਚ ਪਹਿਲਾਂ ਗਏ ਸੀਗੇ, ਦਸ ਬਾਰਾਂ ਦਿਨ ਪਹਿਲਾਂ ਉੱਥੇ ਸਰਵੇਖਣ ਕੀਤਾ ਜਾ ਕੇ, ਦੁਕਾਨਦਾਰ ਗਏ ਸੀਗੇ, ਦੇਖ ਕਹਿੰਦੇ ਵੀ ਕਿਹੜੇ ਬੰਦੇ ਲੋੜਵੰਦ ਹੈਗੇ ਆ, ਉਹਨਾਂ ਨੂੰ ਜੋ ਬਣਦੀ ਉਹਨਾਂ ਦੀ ਮਦਦ ਆ ਉਹ ਕੀਤੀ ਜਾਊਗੀ।
ਜੀ।
ਜਿਹੜੇ ਦੁਕਾਨਦਾਰਾਂ ਨੇ ਆਪਾਂ ਜਿੰਨਾ ਸਹਿਯੋਗ ਸੀਗਾ ਵੱਧ ਚੜ੍ਹ ਕੇ ਕੀਤਾ ਸੀਗਾ, ਤੇ ਅੱਜ ਉਹ ਸਹੀ ਜਗ੍ਹਾ ਤੇ ਲੱਗ ਗਏ, ਉਹਦੇ ਵਾਸਤੇ ਜਿਹੜਾ ਇਕੱਠਾ ਹੋ ਕੇ ਆ ਵੀ ਇਹ ਉਪਰਾਲਾ ਕਰ ਰਹੇ ਆ ਜੀ।
ਠੀਕ ਹੈ ਜੀ, ਧੰਨਵਾਦ ਜੀ। ਇੱਕ ਅੱਧਾ ਹੋਰ ਜਣਾ ਬੋਲੋ, ਇੱਕ ਅੱਧੇ ਜਣੇ ਹੋਰ ਬੋਲਣਾ ਜੀ।
ਇਹ ਵੱਡੀ ਕੀਤੀ ਨਾਲ ਨਹੀਂ ਲਿਜਾਣਾ, ਉੱਥੇ ਰੱਖ ਲਓ।
ਨਾਲ। ਨਾਲ।